ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇਸ ਕੈਂਪ ਦੀ ਵਿਸ਼ੇਸ਼ਤਾ ਬਾਰੇ ਤੁਹਾਨੂੰ ਦੱਸਣਾ ਚਾਹਾਂਗਾ ਕਿ ਹਰ ਸਾਲ ਦੀ ਤਰ੍ਹਾਂ ਐਤਕੀ ਵੀ ਇਸ ਇੱਥੇ ਕੈਂਪ ਲਗਾਇਆ ਗਿਆ ਹੈ ਔਰ ਇਸ ਕੈਂਪ ਦੇ ਮੁਖੀ ਜਿਹੜੇ ਹੈ ਡਾਕਟਰ ਬਲਕਰਨ ਕੌਰ ਸੰਧੂ ਹੈ ਤੇ ਉਹਨਾਂ ਦੀ ਟੀਮ, ਉਹਨਾਂ ਦੇ ਵਿੱਚ ਹੋਰ ਵੀ ਡਾਕਟਰ ਜਸਪ੍ਰੀਤ, ਡਾਕਟਰ ਅਮਨ ਤੇ ਮਤਲਬ ਹੋਰ ਸਹਾਇਕ ਬੀਬੀ ਸ੍ਰਿਸ਼ਟੀ। ਤੇ ਇੱਥੇ ਇੱਕ ਜਿਹੜੀ ਹੋਰ ਵਿਸ਼ੇਸ਼ਤਾ ਵਾਲੀ ਗੱਲ ਹੈ ਕਿ ਇੱਕ ਵਲੰਟੀਅਰ ਇਹਨਾਂ ਡਾਕਟਰਾਂ ਦੀ ਟੀਮ ਨਾਲ ਸਰਦਾਰ ਬਲਵਿੰਦਰ ਸਿੰਘ, ਜੋ ਬਰਨਾਲੇ ਤੋਂ ਹੈ, ਉਹ ਵੀ ਪੱਚੀ ਤਰੀਕ ਤੋਂ ਲੈ ਕੇ ਹੁਣ ਤੱਕ ਦੀ ਨਿਸ਼ਕਾਮ ਸੇਵਾ ਨਿਭਾ ਰਹੇ ਹੈ। ਔਰ ਇਸ ਇਹਨਾਂ ਮਰੀਜ਼ਾਂ ਦਾ ਜਿਨ੍ਹਾਂ ਦਾ ਚੈੱਕਅਪ ਕੀਤਾ ਜਾਂਦਾ ਹੈ, ਇਹ ਬਿਲਕੁਲ ਫ੍ਰੀ ਹੈ। ਇੱਥੇ ਕੋਈ ਕਾਸਟ ਨਹੀਂ ਇਹਦੀ ਤੇ ਨਾ ਹੀ ਮਤਲਬ ਕਿਸੇ ਕਿਸਮ ਦਾ ਰਹਿਣ ਸਹਿਣ ਦਾ ਖਰਚਾ ਹੈ, ਕਿਉਂਕਿ ਜੋ ਮਰੀਜ਼ ਬਾਹਰੋਂ ਵੀ ਆਉਂਦੇ ਹੈ ਜਾਂ ਲੋਕਲ ਹੁੰਦੇ ਹੈ ਜਾਂ ਦੂਰੋਂ ਨੇੜਿਓਂ ਪਿੰਡਾਂ ਚੋਂ ਆਉਂਦੇ ਹੈ, ਉਹਨਾਂ ਦੇ ਰਹਿਣ ਦੀ ਵਿਵਸਥਾ ਵੀ ਹੈ। ਔਰ ਇਸ ਵਿਵਸਥਾ ਵਿੱਚ ਸਾਰੇ ਜਿੰਨੇ ਵੀ ਮਰੀਜ਼ ਹੈਗੇ, ਉਹਨਾਂ ਦੇ ਰਹਿਣ ਸਹਿਣ ਦਾ ਪ੍ਰਬੰਧ ਇੱਥੋਂ ਦੇ ਮੁਖੀ ਬਾਬਾ ਕਰਨੈਲ ਸਿੰਘ ਜੀ ਉਹ ਖੁਦ ਕਰਦੇ ਹੈ, ਜਿਸ ਦਾ ਜਿਹੜਾ ਟੋਟਲੀ ਫ੍ਰੀ ਹੈ, ਜਿਸ ਦਾ ਕੋਈ ਵੀ ਕਿਸੇ ਰੂਮ ਦਾ ਜਾਂ ਕੋਈ ਹੋਰ ਖਾਣ ਪੀਣ ਦਾ ਜਾਂ ਕੋਈ ਹੋਰ ਕੋਈ ਵੀ ਖਰਚਾ ਨਹੀਂ ਲਿਆ ਜਾਂਦਾ। ਉਹ ਸਾਰੇ ਬਾਬਾ ਜੀ ਆਪਣੀ ਰਹਿਨੁਮਾਈ ਥੱਲੇ ਇਹਨਾਂ ਸਾਰਿਆਂ ਦੀ ਸੇਵਾ ਦਾ ਅ, ਸੇਵਾ ਇੱਥੇ ਸੇਵਾ ਨਿਭਾ ਰਹੇ ਹੈ ਔਰ ਸਾਰਿਆਂ ਦਾ ਹੀ ਮਤਲਬ ਇੰਤਜ਼ਾਮ ਬਾ ਬੜਾ ਬਖੂਬੀ ਕੀਤਾ ਜਾਂਦਾ ਹੈ ਤੇ ਸੇਵਾਦਾਰ ਵੱਧ ਚੜ੍ਹ ਕੇ ਇਹ ਸਾਰਾ ਮਤਲਬ ਇਸ ਵਿੱਚ ਕੈਂਪ ਵਿੱਚ ਹਿੱਸਾ ਪਾਉਂਦੇ ਹੈ ਔਰ ਮਹਾਂਪੁਰਸ਼ਾਂ ਦੀ ਯਾਦ ਵਿੱਚ ਵੱਧ ਤੋਂ ਵੱਧ ਸੇਵਾ ਕਰਦੇ ਹੈ। ਮੈਂ ਇੱਥੇ ਅ, ਵੈਸੇ ਤਾਂ ਅਸੀਂ ਹਰ ਕਿਸਮ ਦਾ ਹੀ ਮਰੀਜ਼ ਦੇਖਦੇ ਹਾਂ, ਕਿਉਂਕਿ ਮਰੀਜ਼ਾਂ ਦੇ ਵਿੱਚ ਜਿਵੇਂ ਹੈਡੇਕ, ਬੈਕ ਏਕ ਔਰ ਸ਼ਾਇਟਿਕਾ ਮਰੀਜ਼ ਵਗੈਰਾ, ਜਿਹੜੇ ਸ਼ਾਇਟਿਕਾ ਪੇਨ ਦੇ ਮਰੀਜ਼ ਹੁੰਦੇ ਆ, ਉਹਨਾਂ ਦਾ ਕਾਫੀ ਵਧੀਆ ਤਰੀਕੇ ਨਾਲ ਇਲਾਜ ਹੁੰਦਾ ਹੈ। ਹੋਰ ਵੀ ਕਿਸੇ ਕਿਸਮ ਦੀ ਕੋਈ ਦਰਦ, ਪੇਨ, ਗੋਡਿਆਂ ਦਾ, ਮੋਢਿਆਂ ਦਾ, ਮਤਲਬ ਲੱਕ ਦਾ, ਇਹ ਜੋ ਵੀ ਦਰਦ ਹੈ ਜਾਂ ਹੋਰ ਕਿਸੇ ਕਿਸਮ ਨਾਲ ਸਰੀਰਕ ਪੀੜਾ ਹੈ, ਉਹਦਾ ਇਲਾਜ ਕੀਤਾ ਜਾਂਦਾ ਹੈ ਔਰ ਉਹ ਵੀ ਬਿਨਾਂ ਕਿਸੇ ਗੋਲੀ ਟੀਕੇ ਤੋਂ।
ਜਿਹੜਾ ਤੁਹਾਡਾ ਇਹ ਕੈਂਪ ਚੱਲਿਆ, ਕਿੰਨੇ ਦਿਨ ਚੱਲਿਆ ਕੈਂਪ ਜੀ?
ਇਹ ਸਾਡਾ ਕੈਂਪ ਜਿਹੜਾ ਹੈ ਪੱਚੀ ਤਰੀਕ ਤੋਂ ਲੈ ਕੇ, ਪੱਚੀ ਦੋ ਤੋਂ ਲੈ ਕੇ ਇੱਕ ਮਾਰਚ ਦੋ ਹਜ਼ਾਰ ਚੌਵੀ ਤੱਕ ਚੱਲੇਗਾ। ਔਰ ਇਸ ਕੈਂਪ ਦੇ ਵਿੱਚ ਜਿਹੜਾ ਹੈ, ਜਦੋਂ ਵੀ ਕੋਈ ਮਰੀਜ਼ ਜਿਹੜਾ ਦਿੱਤੇ ਸਮੇਂ ਅਨੁਸਾਰ ਮਤਲਬ ਅਸੀਂ ਉਹਨੂੰ ਦੇਖਦੇ ਹਾਂ, ਜੇ ਫਿਰ ਵੀ ਕੋਈ ਰਹਿ ਜਾਂਦਾ ਹੈ ਤਾਂ ਅਸੀਂ ਉਹ ਵੱਧ ਵੀ ਟਾਈਮ ਲਾ ਕੇ ਉਹਨੂੰ ਦੇਖਦੇ ਹਾਂ। ਤਕਰੀਬਨ ਜਿਹੜੇ ਮਰੀਜ਼ਾਂ ਦੀ ਐਂਟਰੀ ਹੋ ਗਈ, ਉਹ ਸਾਰੇ ਦੇ ਸਾਰੇ ਅਸੀਂ ਦੇਖ ਕੇ ਜਾਂਦੇ ਹਾਂ।
ਅੱਛਾ, ਜਿਹੜੀ ਮਤਲਬ ਹੁਣ ਤੱਕ ਟੋਟਲ ਮਰੀਜ਼ ਆ ਪੰਜ ਦਿਨਾਂ ਦੇ ਵਿੱਚ, ਮਤਲਬ ਕਿੰਨੀ ਗਿਣਤੀ ਹੋ ਗਈ ਜੀ?
ਇੱਥੇ ਲਗਭਗ ਹੁਣ ਤੱਕ ਜਿਹੜੇ ਹੈ ਸੌ ਦੇ ਕਰੀਬ ਨਵਾਂ ਮਰੀਜ਼ ਹੈ ਤੇ ਬਾਕੀ ਮਰੀਜ਼ ਜਿਹੜੇ ਰਿਪੀਟ ਹੁੰਦੇ ਰਹਿੰਦੇ ਹੈ ਉਹ ਹੈ, ਤੇ ਤਕਰੀਬਨ ਸਾਰੇ ਮਰੀਜ਼ਾਂ ਦੀ ਗਿਣਤੀ ਲਗਭਗ ਦੋ ਸੌ ਦੇ ਕਰੀਬ ਹੋ ਜਾਂਦੀ ਹੈ।
ਅੱਛਾ ਜਿਸੇ ਤੁਹਾਡੀ ਟੀਮ ਆਈ ਹੈ, ਕਿੱਥੋਂ ਆਈ ਹੈ ਜੀ ਟੀਮ?
ਜਿਹੜੀ ਸਾਡੇ ਨਾਲ ਟੀਮ ਆਈ ਹੈ, ਇੱਕ ਡਾਕਟਰ ਬਲਕਰਨ ਕੌਰ ਸੰਧੂ ਤਾਂ ਮੋਗੇ ਤੋਂ ਹੈ ਤੇ ਡਾਕਟਰ ਰਮਨ ਜਿਹੜੇ ਹੈ ਇਹ ਸਾਡੇ ਕੋਲ ਜਿਹੜੇ ਇੱਥੋਂ ਦੇ ਹੀ ਜੰਮਪਲ ਹੈ, ਪਿੱਛੇ ਜੇ ਕੈਨੇਡਾ ਚਲੇ ਗਏ ਸੀ ਤੇ ਹੁਣ ਇਹ ਐਤਕੀ ਕੈਂਪ ਤੇ ਆਏ ਹੋਏ ਹੈ, ਇਹ ਵੀ ਸਾਡੇ ਨਾਲ ਕੰਮ ਕਰ ਰਹੇ ਹੈ। ਇੱਕ ਬੀਬੀ ਸ੍ਰਿਸ਼ਟੀ, ਜਦੋਂ ਤੋਂ ਕੈਂਪ ਸ਼ੁਰੂ ਹੋਇਆ ਹੈ ਇਹ ਵਿਚਾਰੀ ਉਦੋਂ ਤੋਂ ਹੀ ਐਜ ਏ ਸਹਾਇਕ ਮਤਲਬ ਕੰਮ ਕਰ ਰਹੀ ਹੈ। ਤੇ ਅ, ਦੋ ਡਾਕਟਰ ਸਾਡੇ ਨਾਲ ਅ, ਹੋਰ ਸੀਗੇ, ਉਹ ਵੀ ਆਪਣੀ ਸੇਵਾ ਨਿਭਾ ਕੇ ਗਏ ਹੈ। ਇੱਕ ਡਾਕਟਰ ਜਸਪ੍ਰੀਤ ਕੌਰ ਹੈ, ਇਹ ਇਹ ਵੀ ਸਾਡੇ ਨਾਲ ਇੱਥੇ ਉਹ ਬੀਪੀ ਵਗੈਰਾ ਚੈੱਕ ਕਰਦੇ ਆ ਸਾਰਾ ਕੁਝ, ਉਹ ਵੀ ਮਤਲਬ ਆਪਣਾ ਸੇਵਾ ਨਿਭਾ ਰਹੇ ਹੈ। ਤੇ ਵਿਸ਼ੇਸ਼ ਤੌਰ ਤੇ ਮੈਂ ਪਹਿਲਾਂ ਵੀ ਦੱਸ ਚੁੱਕਿਆ ਹਾਂ, ਜਿਨ ਜਿਹੜੀ ਸੇਵਾ ਨਿਭਾਈ ਗਈ ਹੈ ਨਿਸ਼ਕਾਮ ਸੇਵਾ, ਉਹ ਸਰਦਾਰ ਬਲਵਿੰਦਰ ਸਿੰਘ ਐਜ ਏ ਮਤਲਬ ਸਾਨੂੰ ਉਹ ਗੱਡੀ ਡਰਾਈਵ ਕਰਕੇ ਪੱਚੀ ਤਰੀਕ ਤੋਂ ਲੈ ਕੇ ਲੈ ਕੇ ਆਉਂਦੇ ਹੈ, ਔਰ ਜਿਹੜੇ ਜਦੋਂ ਤੱਕ ਕੈਂਪ ਜਾਂ ਜਦੋਂ ਤੱਕ ਮਰੀਜ਼ ਅਸੀਂ ਦੇਖੀ ਜਾਂਦੇ ਆ ਉਦੋਂ ਤੱਕ ਉਹ ਸਾਡਾ ਇੱਥੇ ਸਾਥ ਦਿੰਦੇ ਹੈ, ਫਿਰ ਉਹ ਸਾਡੇ ਨਾਲ ਜਿਹੜੇ ਹੈ ਸਾਨੂੰ ਲੈ ਕੇ ਮਤਲਬ ਜਿੱਥੇ ਵੀ ਡਾਕਟਰਾਂ ਨੇ ਪਹੁੰਚਣਾ ਹੈ ਉੱਥੇ ਉਹ ਪਹੁੰਚਦਾ ਕਰਦੇ ਆ। ਤੇ ਇਸ ਤਰ੍ਹਾਂ ਮਤਲਬ ਇਹ ਕੈਂਪ ਜਿਹੜਾ ਹੈ ਪੂਰੀ ਸਫਲਤਾਪੂਰਵਕ ਚੱਲ ਰਿਹਾ ਹੈ। ਔਰ ਇਹਦਾ ਇਹਦੇ ਵਿੱਚ ਜਿਹੜੀ ਬਾਬਾ ਜੀ ਦਾ ਸਿਰ ਤੇ ਹੱਥ ਹੈ, ਉਹਨਾਂ ਦਾ ਮੈਂ ਤਾਂ ਦੇਣ ਦੇ ਹੀ ਨਹੀਂ ਸਕਦਾ, ਕਿਉਂਕਿ ਸਾਨੂੰ ਪਹਿਲਾਂ ਨਾਮ ਬਾਣੀ ਨਾਲ ਜੋੜਿਆ ਔਰ ਫਿਰ ਸਾਨੂੰ ਮਨੁੱਖਤਾ ਦੀ ਸੇਵਾ ਵਿੱਚ ਤਤਪਰ ਕੀਤਾ, ਔਰ ਸੇਵਾ ਦਾ ਜਿਹੜਾ ਅ, ਤਰੀਕਾ ਵੀ ਮਹਾਂਪੁਰਸ਼ਾਂ ਨੇ ਸਾਨੂੰ ਦੱਸਿਆ। ਨਹੀਂ ਸਾਨੂੰ ਕੋਈ ਪਤਾ ਨਹੀਂ ਸੀ ਵੀ ਸੇਵਾ ਕਿਵੇਂ ਕਰਨੀ ਹੈ। ਡਾਕਟਰ ਜ਼ਰੂਰ ਸੀਗੇ, ਪਰ ਇਸ ਕਰਕੇ ਮੈਨੂੰ ਇਹਦਾ ਕੋਈ ਮਤਲਬ ਇੰਨਾ ਗਿਆਨ ਨਹੀਂ ਸੀ। ਜੋ ਮਹਾਂਪੁਰਸ਼ਾਂ ਨੇ ਸਾਨੂੰ ਦੱਸਿਆ ਉਹਦੇ ਮੁਤਾਬਕ ਹੀ ਅਸੀਂ ਸਾਰਾ ਕੈਂਪ ਆਯੋਜਿਤ ਕਰਦੇ ਹਾਂ ਔਰ ਇਹਨੂੰ ਨਿਭਾਉਂਦੇ ਹਾਂ। ਤੇ
ਜਿਹੜੇ ਤੁਹਾਡੇ ਕੋਲੇ ਮਰੀਜ਼ ਆਉਂਦੇ ਆ ਜੀ, ਉਹ ਜੰਗ ਉਮਰ ਦੇ ਹੁੰਦੇ ਨੇ ਜਾਂ ਬਜ਼ੁਰਗ?
ਹਾਂ, ਸਾਡੇ ਕੋਲ ਮਰੀਜ਼ ਤਕਰੀਬਨ ਬਹੁਤ ਹੀ ਗਿਣਤੀ ਜਿਹੜੀ ਹੈ ਮਰੀਜ਼ਾਂ ਦੀ, ਉਹ ਵਡੇਰੀ ਉਮਰ ਦੇ ਜ਼ਿਆਦਾ ਹੁੰਦੇ ਹੈ, ਕਿਉਂਕਿ ਜਿਹੜੇ ਬਾਹਰ ਅੰਦਰ ਨਹੀਂ ਜਾ ਸਕਦੇ, ਉਹ ਇੱਥੇ ਸੌਖੇ ਆਪਣਾ ਟਰੀਟਮੈਂਟ ਲੈ ਲੈਂਦੇ ਹੈ। ਔਰ ਇਹ ਇਹਨਾਂ ਨੂੰ ਕਈ ਵਾਰੀ ਜਿਹੜਾ ਹੈ ਉਹਨੀਆਂ ਸਹੂਲਤਾਂ ਨਹੀਂ ਵੀ ਮਿਲਦੀਆਂ ਜੋ ਬਾਬਾ ਜੀ ਦੇ ਕੈਂਪ 'ਚ ਮਿਲਦੀਆਂ।
ਤੁਸੀਂ ਇਸ ਕੈਂਪ ਨੂੰ ਅੱਜ ਤੋਂ ਇਲਾਵਾ ਜਿਵੇਂ ਮਤਲਬ ਸੇਵਾ ਕੀਤੀ ਹੈ, ਬਾਬਾ ਜੀ ਦੀ ਬਰਸੀ ਨੂੰ ਲੈ ਕੇ ਕੈਂਪ ਲਾਇਆ ਗਿਆ, ਉਸ ਤੋਂ ਬਾਅਦ ਵੀ ਮਤਲਬ ਇਹ ਕੈਂਪ ਲਾਉਂਦੇ ਆ ਜਾਂ ਸਿਰਫ ਇਹਨਾਂ ਦਿਨਾਂ 'ਚ ਹੁੰਦਾ ਜੀ?
ਅਸਲ ਵਿੱਚ ਤਾਂ ਜੋ ਕੈਂਪ ਜਿਹੜਾ ਇਹ ਸਾਲਾਨਾ ਕੈਂਪ ਹੈ, ਇਸ ਕੈਂਪ ਦੇ ਵਿੱਚ ਹਰ ਸਹੂਲਤ ਮੁਹੱਈਆ ਕੀਤੀ ਜਾਂਦੀ ਹੈ। ਬਾਕੀ ਜੇ ਲੋੜ ਪਵੇ ਤਾਂ ਉਹ ਵੀ ਅਸੀਂ ਅਰੇਂਜ ਕਰ ਲੈਂਦੇ ਹਾਂ। ਤੇ ਇੱਕ ਮਿੰਟ, ਬਾਬਾ ਜੀ ਨੇ ਮੇਰੀ ਡਿਊਟੀ ਜਿਹੜੀ ਹੈ ਇਹ ਕੈਂਪ ਇੰਚਾਰਜ ਦੇ ਤੌਰ ਤੇ ਲਾਈ ਹੈ, ਜਿਹੜੀ ਮੈਂ ਜਿੰਨੀ ਕੁ ਮੈਨੂੰ ਸੋਝੀ ਬਖਸ਼ਦੇ ਹੈ ਜਾਂ ਜਿੰਨਾ ਕੁ ਪਰਮਾਤਮਾ ਮੈਨੂੰ ਸੋਝੀ ਬਖਸ਼ਦਾ ਹੈ, ਮੈਂ ਉਹਦੇ ਮੁਤਾਬਕ ਆਪਣੀ ਸੇਵਾ ਨਿਭਾ ਰਿਹਾ। ਜੇ ਮੈਂ ਕਹਾਂ ਵੀ ਮੈਂ ਨਿਪੁੰਨ ਹੈ, ਮੈਂ ਤਾਂ ਕੋਈ ਨਿਪੁੰਨ ਨਹੀਂ, ਸੱਚੇ ਪਾਤਸ਼ਾਹ ਦਾ ਸਿਰ ਤੇ ਹੱਥ ਹੈ ਤੇ ਉਹ ਜਿਵੇਂ ਵੀ ਸਾਥੋਂ ਸੇਵਾ ਲੈ ਰਿਹਾ ਹੈ, ਉਸ ਤਰ੍ਹਾਂ ਅਸੀਂ ਕਰੀ ਜਾਂਦੇ ਹਾਂ। ਇਹੀ ਸੱਚੇ ਪਾਤਸ਼ਾਹ ਦੀ ਕਿਰਪਾ ਹੈ ਕਿ ਸਾਨੂੰ ਇਹ ਹਿੰਮਤ ਬਖਸ਼ਦਾ ਰਹੇ ਤੇ ਅਸੀਂ ਇਹ ਸੇਵਾ ਕਰਦੇ ਰਹੀਏ।